ਇਸੇ ਕਰਕੇ ਕਹਿੰਦੇ, ਸਗਲ ਦੁਆਰ ਕੋ ਗੇਹੋ ਤੁਹਾਰੋ ਦੁਆਰ, ਬਾਹੇਂ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਉਹ ਹੱਥ ਜੋੜਦਾ ਪੀਰ ਕਹਿਣ ਲੱਗਿਆ, ਮਹਾਰਾਜ, ਤੇਰੇ ਦਰਵਾਜ਼ੇ ਵਰਗਾ ਦਰਵਾਜ਼ਾ ਨਹੀਂ। ਫਕੀਰੀ ਯਾ ਕੋ ਨਾਮਾ, ਜੇ ਕੋਈ ਦੁਨੀਆ 'ਚ ਫਕੀਰੀ ਹੈ, ਕੀਨੀ ਤੁਮ ਕਰੁਣਾ ਧਾਮਾ, ਇਹ ਤੇਰੇ ਘਰ ਵਿੱਚ, ਤੇਰੇ ਦਰਵਾਜ਼ੇ ਤੇ ਹੈ ਫਕੀਰੀ। ਜੇ ਕਿਤੇ ਫਕੀਰੀ ਦੇਖਣੀ ਆ ਦੁਨੀਆ ਦੇ ਲੋਕੋ, ਆਓ ਗੁਰੂ ਨਾਨਕ ਦੇ ਦਰਵਾਜ਼ੇ ਤੇ। ਇਹ ਗੁਰੂ ਨਾਨਕ ਦਾ ਦਰ ਹੈ। ਜੁਗ ਪਲਟਿਆ ਭਿਆ ਸਮੁੰਦਰ, ਫੱਕਰਾਂ ਦਾ ਘਰ ਭਾਰੀ। ਇੱਥੇ ਵੱਡੇ ਵੱਡੇ ਫੱਕਰ, ਬਾਬਾ ਅਟਲ ਸਾਹਿਬ ਵਰਗੇ ਮਰੇ ਹੋਏ ਸਾਥੀ ਨੂੰ ਜਿਉਂਦਾ ਕਰਦੇ। ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਮਰੀ ਗਾਂ ਜਿਉਂਦੀ ਕਰਦੇ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤਲੀ ਤੇ ਸੀਸ ਲੈ ਕੇ ਲੜਦੇ। ਧੰਨ ਭਾਈ ਤਾਰੂ ਸਿੰਘ ਖੋਪਰ ਲੁਹਾ ਲੈਂਦੇ। ਧੰਨ ਭਾਈ ਮਤੀ ਦਾਸ, ਸਤੀ ਦਾਸ, ਦਿਆਲ ਦਾਸ ਹੱਸ ਹੱਸ ਕੇ ਸ਼ਹੀਦੀਆਂ ਦਿੰਦੇ। ਇਸ ਦਰਵਾਜ਼ੇ ਦੀ ਫਕੀਰੀ ਦੁਨੀਆ ਜਾਣਦੀ। ਗੁਰਸਿੱਖੋ, ਜਾਣੋ ਆਪਣੇ ਘਰ ਦੀ ਮਹਿਮਾ। ਇਉਂ ਮਹਾਰਾਜ ਦੇ ਸਾਹਮਣੇ ਉਹ ਪੀਰ ਬੰਦਨਾ ਕਰਦੇ ਨੇ।
ਦੋਹਰਾ। ਕੀਨੋ ਸੇਖ ਫਰੀਦ ਜੋ ਜੁਹਦ ਨਾਮ ਹੈ ਤਾਹੇ।
ਮਹਾਰਾਜ, ਜੋ ਸ਼ੇਖ ਫਰੀਦ ਨੇ, ਹੁਣ ਦੇਖਿਓ ਵਡਿਆਈ ਸੱਚੇ ਪਾਤਸ਼ਾਹ ਦੀ, ਜੋ ਸ਼ੇਖ ਫਰੀਦ ਨੇ ਫਕੀਰੀ ਧਾਰਨ ਕੀਤੀ, ਉਹਦਾ ਨਾਮ ਹੈ ਧੰਨ ਗੁਰੂ ਨਾਨਕ। ਮੈਨੂੰ ਹੁਣ ਫਰੀਦ ਦੇ ਵਿੱਚੋਂ ਵੀ ਤੁਹਾਡੇ ਹੀ ਦਰਸ਼ਨ ਹੁੰਦੇ ਆ। ਭਾਵ ਜੋ ਬਾਬਾ ਫਰੀਦ ਜੀ ਦਾ ਫਲਸਫਾ ਹੈ, ਉਹੀ ਗੁਰੂ ਨਾਨਕ ਸਾਹਿਬ ਤੁਹਾਡਾ ਹੀ ਹੈ। ਮੈਨੂੰ ਤੁਹਾਡੇ 'ਚ ਉਹੀ ਦਿਖ ਰਹੇ ਨੇ।
ਸਤ।